ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ ਬਾਈ ਅਪ੍ਰੈਲ ਦੋ ਹਜ਼ਾਰ ਚੌਵੀ, ਦਿਨ ਸੋਮਵਾਰ, ਦਿਨ ਸੋਮਵਾਰ। ਵੈਸੇ ਉੱਦਾਂ ਦੇਖਿਆ ਜਾਵੇ ਜੋ ਗੱਲਾਂ ਤਾਂ ਨਾਰਮਲੀ ਹੁੰਦੀਆਂ, ਅਸੀਂ ਓਵਰ ਸਿੰਪਲੀਫਾਈ ਕਰੀ ਜਾਂਦੇ ਆ, ਕੰਪਲੀਕੇਟ ਕਰੀ ਜਾਂਦੇ ਆ ਡੈਫੀਨੇਸ਼ਨਾਂ ਜਿਹੀਆਂ ਦੇ ਕੇ ਜਾਂ ਇੱਦਾਂ ਵੀ ਸਾਨੂੰ ਅਸੀਂ ਨਾ ਵੀ ਜਿੱਦਾਂ ਹੁਣ ਮੈਂ ਵੀ ਆ ਚਾਹੇ ਵੀ ਬੜੇ ਬੜੇ ਸ਼ਬਦ ਯੂਜ਼ ਕਰਕੇ ਗੱਲਾਂ ਕਰਨੀਆਂ, ਇਹ ਵਿੱਚ ਅੰਗਰੇਜ਼ੀ ਦੇ ਘੋਟ ਦੇਣੇ, ਵਿੱਚ ਕੁਛ ਕਰ ਦੇਣਾ, ਵਿੱਚ ਕਿਸੇ ਦੀ ਕਹੀ ਹੋਈ ਗੱਲ ਕੋਟ ਬੋਲ ਦੇਣਾ, ਨਾਲੇ ਮੈਂ ਵੀ ਉਹੀ ਕਰਦਾ। ਪਰ ਉੱਦਾਂ ਵੀ ਫਿਰ ਸਾਨੂੰ ਲੱਗਦਾ ਵੀ ਉਹ ਬੰਦਾ ਕਿੰਨਾ ਨੌਲੇਜ ਰੱਖਦਾ ਹੈ, ਜਾਂ ਜਦ ਆਪਾਂ ਕਿਸੇ ਲਾਈਫ 'ਚ ਦੇਖਦੇ ਵੀ ਉਹ ਇੰਗਲਿਸ਼ 'ਚ ਗੱਲ ਕਰਦਾ ਹੈ ਜਾਂ ਉਹ ਉਦਾਹਰਨਾਂ ਜਿਹੀਆਂ ਦੇ ਕੇ ਗੱਲ ਕਰਦਾ ਹੈ ਜਾਂ ਉਹ ਬੜੇ ਬੜੇ ਸ਼ਬਦ ਯੂਜ਼ ਕਰਦਾ ਹੈ। ਪਰ ਜੋ ਗੱਲ ਸਿੰਪਲ ਆ ਉਹ ਸਿੰਪਲ ਸਮਝਾਈ ਜਾ ਸਕਦੀ ਹੈ, ਸਿੰਪਲੀ ਕਹੀ ਜਾ ਸਕਦੀ ਹੈ, ਅਤੇ ਉਹ ਐਜ਼ it is ਉੱਦਾਂ ਹੀ ਹੁੰਦੀ। ਜੇ ਬੰਦੇ ਨੂੰ ਕੁਛ ਹੋਇਆ ਤਾਂ ਹੋਇਆ, ਬਸ ਗੱਲ ਖਤਮ, ਜਾਂ ਕੁਛ ਮਿਲਿਆ ਤਾਂ ਮਿਲਿਆ, ਬਸ ਗੱਲ ਖਤਮ। ਮਤਲਬ ਇਨ ਦਾ ਜਦ ਤੱਕ ਮੈਨੂੰ ਸਿੰਪਲ ਤਰੀਕੇ ਨਾਲ ਗੱਲ ਕਰਨੀ ਨਹੀਂ ਨਾ ਆਉਂਦੀ, ਉਸ ਟਾਈਮ ਤੱਕ ਕੋਈ ਫਾਇਦਾ ਨਹੀਂ ਹੈਗਾ। ਮਤਲਬ ਮੈਨੂੰ ਆਪੇ ਦਿਮਾਗ 'ਚ ਕਲੀਅਰ ਨਹੀਂ ਹੈਗੀ ਉਹ ਵੀ ਮੈਂ ਐਕਸਪਲੇਨ ਨਹੀਂ ਕਰ ਸਕਦਾ ਆਸਾਨ ਭਾਸ਼ਾ 'ਚ ਬੰਦਾ। ਅਤੇ ਉਹੀ ਸ਼ਾਇਦ ਮੈਂ ਟਰਾਈ ਕਰਨੇ ਦੀ ਕੋਸ਼ਿਸ਼ ਕਰ ਰਿਹਾ ਇੱਦਾਂ ਰੋਜ਼ ਰੋਜ਼ ਗੱਲਾਂ ਕਰਕੇ ਕਿ ਜਦ ਤੱਕ ਮੈਂ ਬੜੇ ਬੜੇ ਸ਼ਬਦ ਵਰਤੀ ਜਾਊਂਗਾ, ਇੱਧਰ 'ਤੇ ਚੱਕ ਲਈਆਂ ਦੋ ਗੱਲਾਂ, ਦੋ ਗੱਲਾਂ ਉੱਧਰ 'ਤੇ ਚੱਕ ਲਈਆਂ, ਜੋ ਐਜ਼ it is ਹੈ, ਜੋ ਜਿੱਦਾਂ ਦੀ ਗੱਲ ਹੈ ਨੋਰਮਲੀ ਪੰਜਾਬੀ ਸਿੱਧੀ 'ਚ ਐਕਸਪਲੇਨ ਕਰ ਸਕਾਂ ਨੋਰਮਲ ਬੰਦੇ ਨੂੰ। ਤਾਂ ਹੀ ਮੈਨੂੰ ਲੱਗਦਾ ਮੈਂ ਪੜ੍ਹਾਉਣੇ 'ਚ ਔਖਾ, ਮੈਂ ਬੱਚਿਆਂ ਨੂੰ ਪੜ੍ਹਾ ਨਹੀਂ ਸਕਦਾ ਹੈਗਾ ਕਿਉਂਕਿ ਮੈਨੂੰ ਖੁਦ ਨੂੰ ਹੀ ਨਹੀਂ ਪਤਾ ਉਹ ਚੀਜ਼ਾਂ। ਮੇਰੇ ਖੁਦ ਦੇ ਕੰਸੈਪਟ ਹਿੱਲੇ ਹੋਏ ਆ ਵੀ ਮੈਂ ਉਹੀ ਜੇ ਮੈਂ ਨਿਆਣਿਆਂ ਨੂੰ ਰਟਾ ਦੇਵਾਂ ਫਿਰ ਉਹਦਾ ਫਾਇਦਾ ਵੀ ਕਿਆ ਹੈ, ਅਗਰ ਮੈਂ ਟੀਚਿੰਗ ਲਾਈਨ 'ਚ ਜਾਂਦਾ ਹੈ ਤਾਂ। ਬਾਕੀ ਹੋਰ ਮੈਂ ਕੀ ਗੱਲ ਕਰਨੀ ਸੀ ਕਿ ਹਾਂ, ਅੱਜ ਕੱਲ੍ਹ ਆਪਾਂ ਫੋਨ ਯੂਜ਼ ਕਰਦੇ ਹਾਂ, ਰੀਲਾਂ ਦੇਖਦੇ ਹਾਂ ਇੰਸਟਾਗ੍ਰਾਮ ਪਰ, ਜੋ ਮਰਜ਼ੀ, ਤਾਂ ਆਪਾਂ ਛੋਟੀ ਛੋਟੀਆਂ ਗੱਲਾਂ ਨੂੰ ਵੀ ਬਹੁਤ ਬੜਾ ਬਣਾ ਕੇ ਦੇਖਣ ਲੱਗ ਗਏ ਆ, ਬਹੁਤ ਹੈਵੀ ਲੈ ਲੈਂਦੇ, ਜਦ ਕਿ ਇੰਨੀ ਭੈੜੀ ਆ, ਇੰਨੀ ਬੁਰਾ ਆਪਣੇ ਨਾਲ ਹੋਇਆ ਨਹੀਂ ਹੁੰਦਾ ਹੈਗਾ ਜਿੰਨਾ ਆਪਾਂ ਉਹਨੂੰ ਬਣਾ ਦਿੰਦੇ ਆ। ਵੀ ਵਿਕਟਿਮ ਮਾਈਂਡ ਸੈਟ, ਆਪਾਂ ਆਪਣੇ ਆਪ ਨੂੰ ਵਿਕਟਮ ਜਿਹਾ ਬਣਾ ਲੈਂਦੇ ਉਸ ਚੀਜ਼ ਦਾ ਵੀ ਹਾਂ ਜੀ ਹੋ ਗਿਆ ਜੀ, ਇੱਦਾਂ ਹੋਇਆ ਮੇਰੇ ਨਾਲ, ਜਦ ਕਿ ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਟਾਈਮ ਵੇਸਟ ਹੁੰਦਾ, ਲੋਕਾਂ ਦੀ ਸਿੰਪਥੀ ਮਿਲ ਜਾਂਦੀ ਆ, ਹੋਰ ਕੁਛ ਨਹੀਂ। ਜਾਂ ਕੋਈ ਛੋਟੀ ਜਿਹੀ ਚੀਜ਼ ਆਪਣੇ ਨਾਲ ਹੋ ਗਈ ਤਾਂ ਉਹਨੂੰ ਆਪਾਂ ਬੜਾ ਕਰਕੇ ਦੇਖ ਲੈਣਾ। ਉਹੀ ਗੱਲ ਹੈ ਕਿ ਮਾੜੇ ਜਿਹੇ ਸਿਰ ਦਰਦ 'ਤੇ ਆਪਾਂ ਡਿਸਪਲਿਨ ਲੈਣ ਲੱਗ ਜਾਂਦੇ ਹਾਂ, ਉਹਨੂੰ ਝੱਲਣਾ ਨਹੀਂ ਆਉਂਦਾ, ਸਹਿਣਸ਼ੀਲਤਾ ਘੱਟ ਰਹੀ ਆ ਵੀ ਆਪਾਂ ਸਹਿ ਨਹੀਂ ਸਕਦੇ। ਮੈਂ ਖੁਦ ਨਹੀਂ ਸਹਿ ਸਕਦਾ ਕੋਈ ਚੀਜ਼ਾਂ, ਪਰ ਜਦ ਕਿ ਦੂਜੇ ਬੰਦੇ ਦੇ ਪੁਆਇੰਟ ਆਫ ਵਿਊ ਨਾਲ ਦੇਖਿਆ ਜਾਵੇ, ਦੂਜਾ ਬੰਦਾ ਕਹਿੰਦਾ ਵੀ ਨਹੀਂ ਇੱਦਾਂ ਤੇ ਇੱਦਾਂ ਹੀ ਆ, ਤਾਂ ਫਿਰ ਲੱਗਦਾ ਯਾਰ ਵੀ ਹਾਂ ਉਹ ਵੀ ਠੀਕ ਹੈ।
ਹੁਣ ਜਿੱਦਾਂ ਆਪਣੇ ਪੁਰਾਣੇ ਬਜ਼ੁਰਗ ਹੁੰਦੇ ਸੀ, ਉਹਨਾਂ ਨੂੰ ਕਿਆ ਪਤਾ ਡਿਪਰੈਸ਼ਨ ਜਾਂ ਐਂਜ਼ਾਈਟੀ ਕਿਆ ਹੁੰਦੀ। ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਵੀ ਹੁੰਦੀ ਨਹੀਂ, ਮਤਲਬ ਇਨ ਦਾ ਸੈਂਸ ਹੈ ਕਿ ਡਿਸਆਰਡਰਸ ਹੁਣੀ ਤੇ ਹੋ ਰਹੇ ਆ ਟੀਨੇਜ ਚੋਂ, ਵੀ ਸਾਡੀ ਹਾਣ ਦੇ ਸਾਡੇ ਤੋਂ ਛੋਟੇ, ਸਾਡੇ ਤੋਂ ਵੱਡਿਆਂ ਨੂੰ ਹੀ ਇੱਦਾਂ ਹੋ ਰਿਹਾ, ਤਾਂ ਬੜੇ ਹੋ ਕੇ ਕਿਆ ਬਣੂਗਾ? ਸਾਨੂੰ ਤਾਂ ਡਰ ਲੱਗਦਾ ਮੈਨੂੰ ਵੀ ਮੇਰਾ ਕਿਆ ਬਣੂਗਾ ਬੜੇ ਹੋ ਕੇ। ਸੱਚੀ ਗੱਲ ਆ ਕਿ ਜਦ ਕਿ ਮਤਲਬ ਸਾਡੇ ਪੁਰਾਣਿਆਂ ਦੀ ਵੀ ਜਿੰਨੀ ਇਨਫੋ ਉਹਨਾਂ ਨੂੰ, ਸਾਡੇ ਪੁਰਾਣਿਆਂ ਨੂੰ ਇਨਫੋਰਮੇਸ਼ਨ ਇੰਨੀ ਹੈ ਨਹੀਂ ਤੀ, ਦਾਦੇ ਪੜਦਾਦਿਆਂ ਨੂੰ, ਤਾਂ ਉਹਨਾਂ ਨੂੰ ਕੰਮ ਹੀ ਹੁੰਦਾ ਤਾ ਬਸ ਕੰਮ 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 ਜਾਂ ਹੋਰ ਕੋਈ ਗੱਲਾਂ ਬਾਤਾਂ, ਤਾਂ ਕਰਕੇ ਉਹਨਾਂ ਨੂੰ ਹਿਸਾਬ ਹੀ ਨਹੀਂ ਤਾਂ ਇਹਨਾਂ ਚੀਜ਼ਾਂ ਦਾ। ਇੱਦਾਂ ਹੀ ਜਿਵੇਂ ਕਹਿੰਦੇ ਵੀ ਕੈਂਸਰ ਹੁਣ ਡਿਸਕਵਰ ਹੋਇਆ, ਪਰ ਪਹਿਲਾਂ ਵੀ ਹੋ ਸਕਦੀਆਂ ਤਾਂ ਮੌਤਾਂ ਹੁੰਦੀਆਂ ਹੋਣ, ਪਰ ਉਸ ਟਾਈਮ ਟੈਕਨੋਲੋਜੀ ਨਹੀਂ ਤੀ ਉਹਨੂੰ ਡਿਸਕਵਰ ਕਰਨੇ ਦੀ ਜਾਂ ਟੈਸਟ ਨਹੀਂ ਤੇ ਹੈਗੇ। ਉੱਦਾਂ ਹੀ ਹੁਣ ਜੋ ਵਰਡਿੰਗ ਆਪਾਂ ਦੇਖਦੇ ਆ ਡੇਲੀ, ਆਪਾਂ ਉਹਦੇ ਨਾਲ ਰਿਲੇਟ ਕਰ ਲੈਂਦੇ ਕਿ ਹਾਂ ਇੱਦਾਂ ਹੋ ਸਕਦਾ ਹੈ, ਤੇ ਜਿੰਨੀ ਅਵੇਅਰਨੈਸ ਆ ਉਨੇ ਆਪਾਂ ਨੂੰ ਮਰੀਜ਼ ਮਿਲੀ ਜਾਂਦੇ ਆ। ਹੁਣ ਪਤਾ ਨਹੀਂ ਮੈਂ ਇਹ ਗੱਲ ਨਾਲ ਕਿੱਥੇ ਜਾ ਰਿਹਾ, ਕਿੱਥੇ ਨਹੀਂ ਜਾ ਰਿਹਾ, ਬਟ ਗੱਲ ਉੱਦਾਂ ਕਹਿਣੀ ਜਾ ਰਿਹਾ ਕਿ ਵੀ ਅਸੀਂ ਛੋਟੀ ਛੋਟੀ ਗੱਲ ਨੂੰ ਵੀ ਸੀਰੀਅਸਲੀ ਲੈ ਲੈਂਦੇ ਆ। ਹੁਣ ਮੈਂ ਲੈ ਲੈਂਦਾ ਏ ਛੋਟੀ ਜਿਹੀ ਇੱਕ ਵਰਡ ਨੂੰ ਜਾਂ ਇੱਕ ਇੱਦਾਂ ਨੂੰ ਬਿਹੇਵੀਅਰ ਨੂੰ, ਪਰ ਜੇ ਦੇਖਿਆ ਜਾਵੇ ਬਹੁਤੀਆਂ ਬੜੀਆਂ ਗੱਲਾਂ ਹੈ ਨਹੀਂ। ਜੇ ਅਸੀਂ ਇਹਨਾਂ ਨੂੰ ਇੰਨਾ ਸੀਰੀਅਸ ਲੈਣ ਲੱਗ ਗਏ, ਮੈਂ ਯਾਰ ਮੇਰੀ ਲਾਈਫ 'ਚ ਹਲੇ ਹੋਰ ਬੜੇ ਪੰਗੇ ਆਣੇ ਆ, ਫਿਰ ਮੈਂ ਤਾਂ ਰੋਲੇ ਜਾਊਂਗਾ, ਫਿਰ ਤਾਂ ਵਾਜੇ ਵੱਜ ਜਾਣੇ। ਤਾਂ ਸਹਿਣਸ਼ੀਲਤਾ ਪੈਦਾ ਕਰਨੀ ਪੈਣੀ ਮੈਨੂੰ ਯਾਰ। ਓਬਵੀਅਸ ਜਿਹੀ ਗੱਲ ਹੈ, ਬਾਹਰ ਨਿਕਲਣਾ ਪੈਣਾ ਹੈ, ਤਾਂ ਹੀ ਮੁਸੀਬਤਾਂ ਨਾਲ ਡੀਲ ਕਰੂੰਗਾ, ਕੰਮ ਕਰੂੰਗਾ, ਲੰਘੂਗਾ ਬਹੁਤ। ਜਿੰਨੀ ਛੇਤੀ ਲੰਘੂਗਾ ਉਨੀ ਛੇਤੀ ਸੈੱਟ ਹੋਊਂਗਾ। ਉਹੀ ਗੱਲ ਕਿ ਵੀ ਜਿਨ੍ਹਾਂ ਦਾ ਜਵਾਨੀ ਔਖੀ ਲੰਘਦੀ ਆ, ਉਹ ਬੁਢਾਪਾ ਸੌਖਾ ਕਰ ਲੈਂਦੇ ਆ, ਪਰ ਜਿਨ੍ਹਾਂ ਦੀ ਜਵਾਨੀ ਸੁਖਾਲੀ ਆ, ਮਤਲਬ ਸੌਖ 'ਚ ਰਹਿੰਦੇ ਆ, ਉਹ ਬੁਢਾਪੇ ਵੇਲੇ ਦਿੱਕਤਾਂ ਆਉਂਦੀਆਂ। ਤਾਂ ਮੈਂ ਚਾਹੁੰਦਾ ਵੀ ਮੇਰੀ ਜਵਾਨੀ ਔਖੀ ਹੋਵੇ, ਔਖੀ ਹੋਵੇ ਮਤਲਬ ਨਾ ਅਸੀਂ ਸਿੱਖਣੇ ਨੂੰ ਮਿਲੇ ਖਾਸਾ ਕੁਛ। ਬਾਕੀ ਦੇਖੋ ਕਿਆ ਬਣਦਾ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਐਸੇ ਕਿ ਬਾਈ ਅਪ੍ਰੈਲ ਦੋ ਹਜ਼ਾਰ ਚੌਵੀ, ਦਿਨ ਸੋਮਵਾਰ।